Samana Patran road ਤੇ ਚੱਕ ਅੰਬਰਸਰ ਵਿੱਚ ਪਿੰਡ ਦੇ ਵਿੱਚ ਇੱਕ ਫੈਕਟਰੀ ਹੈ, ਟਰੈਕਟਰ ਦੀ ਛਤਰੀਆਂ ਬਣਾਉਂਦੀ ਹੈ ਗੋਲਡ ਸਟਾਰ, ਜਿੱਥੇ ਅਚਾਨਕ ਅੱਗ ਲੱਗੀ, ਜਿਸ ਦੇ ਵਿੱਚ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਜੋ ਫੈਕਟਰੀ ਦੇ ਮਾਲਿਕ ਹੈ, ਉਹਨਾਂ ਦੱਸਿਆ ਕਿ 50 ਲੱਖ ਦੇ ਕਰੀਬ ਨੁਕਸਾਨ ਹੋਇਆ ਅੱਗ ਲੱਗਣ ਦਾ। ਬਾਕੀ ਮਸ਼ੀਨਰੀ ਦਾ ਉਸ ਨੁਕਸਾਨ ਹੈ, ਲੇਕਿਨ fire brigade ਦੇ ਕਰਮਚਾਰੀ ਲਗਾਤਾਰ ਅੱਗ ਬੁਝਾਉਣ 'ਚ ਲੱਗੇ ਹਨ, ਕਿਉਂਕਿ ਧੂੰਆਂ ਜ਼ਿਆਦਾ ਹੋਣ ਨਾਲ ਦਮ ਵੀ ਘੁੱਟਦਾ ਹੈ ਔਰ ਫੈਕਟਰੀ ਦੇ ਕਰਮਚਾਰੀ, ਮੁਲਾਜ਼ਮ, ਮਾਲਿਕ ਔਰ fire brigade ਦੇ ਜਿਹੜੇ ਮੁਲਾਜ਼ਮ ਹੈ ਲਗਾਤਾਰ ਅੱਗ ਬੁਝਾਉਣ 'ਚ ਲੱਗੇ ਹੈ। ਤਿੰਨ ਗੱਡੀਆਂ ਹੁਣ ਤੱਕ ਅੱਗ ਬੁਝਾਉਣ ਦੇ ਵਿੱਚ ਲੱਗ ਚੁੱਕੀਆਂ ਪਾਣੀ ਦੀਆਂ ਔਰ ਕਰਮਚਾਰੀ ਗੱਡੀ ਭਰਨ ਕੇ ਪਾਣੀ ਦੀ ਲੈਣ ਗਏ ਹੈ, ਲੇਕਿਨ ਅੱਗ ਲੱਗਣ ਦੀ ਘਟਨਾਵਾਂ ਲਗਾਤਾਰ ਵਧ ਰਹੀਆਂ ਹੈ ਔਰ ਜਿਹੜੇ ਮੁਲਾਜ਼ਮ ਹੈ fire brigade ਦੇ, ਉਹ ਵੀ ਮੰਗ ਕਰ ਰਹੇ ਹੈ ਕਿ ਸਾਨੂੰ ਵੀ ਸਰਕਾਰ ਰੈਗੂਲਰ ਕਰੇ, ਅਸੀਂ ਆਪਣੀ ਜ਼ਿੰਦਗੀ ਅਤੇ ਮੌਤ ਦੇ ਵਿੱਚ ਖੇਡਣਾ ਜਿਸ ਟਾਈਮ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੀ ਘਟਨਾਵਾਂ ਰੋਕਣ ਦੇ ਲਈ fire brigade ਦੇ ਕਰਮਚਾਰੀਆਂ ਨੂੰ ਵੀ ਸਰਕਾਰ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ।
ਮੇਰਾ ਨਾਮ ਮਨਜਿੰਦਰ ਸਿੰਘ ਹੈ। ਇਹ ਆਪਣੇ ਨਾ ਕੱਪੜੇ ਦੀ ਛਤਰੀਆਂ ਬਣਦੇ, ਟਰੈਕਟਰ ਵਾਲੀਆਂ ਛਤਰੀਆਂ ਬਣਦੀਆਂ ਨੇ ਇੱਥੇ ਆਪਣੀਆਂ। ਹਾਂਜੀ ਹਾਂ।
ਤੇ ਅੱਗ ਕਿੰਨੇ ਕੁ ਵਜੇ ਲੱਗੀ ਸੀ?
ਇਹ ਤਕਰੀਬਨ ਲਾ ਕੇ ਚੱਲੋ ਵੀ ਤੁਸੀਂ 2 ਕੁ ਵਜੇ ਅੱਗ ਲੱਗੀ ਆ। ਪਲਾਸਟਿਕ ਦੀ ਇਹ ਕੱਪੜੇ ਦੀਆਂ ਛਤਰੀਆਂ ਬਣਦੀਆਂ ਆਪਣੇ ਟਰੈਕਟਰਾਂ ਦੀਆਂ।
ਅੱਛਾ।
ਤੇ ਉਹ ਉੱਪਰ ਪੱਖਾ ਲੱਗਿਆ ਹੋਇਆ ਸੀ, ਪੱਖੇ ਨੂੰ ਫਾਇਰ ਹੋ ਗਿਆ, ਯਾਨੀ ਕਿ ਉਹਦੇ ਨਾਲ ਸਪਾਰਕਿੰਗ ਕਰਕੇ।
ਤੇ ਹੁਣ ਕੋਈ ਕਿੰਨਾ ਕੁ ਨੁਕਸਾਨ ਅੰਦਾਜ਼ਾ?
ਨੁਕਸਾਨ ਦਾ ਦੇਖੋ ਕੋਈ ਅੰਦਾਜ਼ਾ ਨਹੀਂ ਹੈ। ਚਲੋ ਨੁਕਸਾਨ ਤਾਂ ਜਿਹੜਾ ਹੈ ਵੀ ਰਾਅ ਮਟੀਰੀਅਲ ਦੀ ਨੁਕਸਾਨ ਹੈ, ਕੋਈ ਮਸ਼ੀਨਰੀ ਮਸ਼ੀਨਰੀ ਦਾ ਬਹੁਤਾ ਨੁਕਸਾਨ ਨਹੀਂ ਹੈਗਾ।
ਮਸ਼ੀਨਰੀ ਬਚਾਅ ਹੈ?
ਬਚਾਅ ਹੋ ਗਿਆ। ਬਾਕੀ ਇਹ ਹੈ ਵੀ ਚਲੋ ਆਪਣਾ ਬੰਦੇ ਸਾਡੇ ਜਾਨੀ ਨੁਕਸਾਨ ਹੋਣੋਂ ਬਚ ਗਿਆ ਜਿਹੜਾ ਹੈਗਾ ਸਾਰਾ। ਹਾਂਜੀ ਹਾਂ। ਚਲੋ ਦੇਖੋ, ਉਹ ਤਾਂ ਹੁਣ ਅੰਦਾਜ਼ਾ ਕੁਛ ਨਹੀਂ ਕਹਿ ਸਕਦੇ ਹਨ ਕਿੰਨਾ ਕੁ ਨੁਕਸਾਨ ਹੋਇਆ ਹੈ। ਮਤਲਬ ਫਿਰ ਵੀ ਚਲੋ 40-50 ਲੱਖ ਰੁਪਏ ਦਾ ਨੁਕਸਾਨ ਤਾਂ ਲੱਗਦਾ ਵੀ ਹੋ ਗਿਆ ਹੋਊਗਾ।
fire brigade ਆ ਗਈ ਸੀ ਨਾਲ ਦੀ ਨਾਲ?
ਹਾਂ, fire brigade ਨਾਲ ਦੀ ਨਾਲ ਪਹੁੰਚ ਗਈ ਸੀ।
ਹੁਣ ਸਥਿਤੀ ਕਿਸ ਤਰ੍ਹਾਂ ਹੈ?
ਠੀਕ ਹੈ, ਕਾਬੂ ਹੈ, ਇਹ ਕਹਿ ਰਹੇ ਨੇ ਠੀਕ ਹੈ ਬਿਲਕੁਲ। ਤੇ ਦੋ ਗੱਡੀਆਂ, ਇੱਕ ਗੱਡੀ ਆਈ ਪਹਿਲਾਂ, ਫਿਰ ਦੂਜੀ ਮੰਗਾਉਣੀ ਪਈ, ਕਾਬੂ ਹੋ ਗਿਆ ਅੱਗ ਤੇ ਹੁਣ।
ਮੇਰਾ ਨਾਮ ਅਨਿਲ ਕੁਮਾਰ, ਫਾਇਰਮੈਨ ਹੈ। ਸਾਡੇ ਕੋਲ ਤਕਰੀਬਨ 1:52 ਮਿੰਟ ਤੇ ਫਾਇਰ ਕਾਲ ਆਈ ਹੈ ਜੀ।
ਕਿੱਥੇ ਅੱਗ ਲੱਗੀ ਕਿ
ਇਹ ਪਾਤੜਾਂ ਰੋਡ ਤੇ ਆਪਣਾ ਜੀ ਟਰੈਕਟਰਾਂ ਦੀ ਛਤਰੀਆਂ, ਬੰਪਰ ਵਗੈਰਾ ਬਣਾਉਂਦੇ ਨੇ ਤੇ ਕਾਫੀ ਮਸ਼ਹੂਰ ਵੀ ਨੇ ਇਹ ਸਮਾਣੇ ਦੇ ਵਿੱਚ। ਅੰਮ੍ਰਿਤਸਰ ਚੱਕ ਪਿੰਡ ਦੇ ਵਿੱਚ ਇਹਨਾਂ ਦੀ ਇਹ ਫੈਕਟਰੀ ਹੈ ਜੀ।
ਤੇ ਕੰਟਰੋਲ ਆਈ ਹੈ ਹੁਣ ਕੁਛ?
ਨਹੀਂ, ਹੱਲੇ ਤੱਕ ਤਾਂ 50 ਕੁ ਪਰਸੈਂਟ ਅਸੀਂ ਕੰਟਰੋਲ ਕਰ ਚੁੱਕੇ ਹਾਂ, 50% ਅੱਗ ਹੈਗੀ ਹੈ ਜੀ ਅੰਦਰ।
ਕਿੰਨੀ ਗੱਡੀਆਂ ਆ ਗਈ?
ਗੱਡੀਆਂ ਸਾਡੀਆਂ ਦੋ ਲਗਾਤਾਰ ਚੱਲ ਰਹੀਆਂ ਨੇ, ਤਕਰੀਬਨ 5 ਤੋਂ 6 ਗੱਡੀਆਂ ਲੱਗ ਚੁੱਕੀਆਂ ਨੇ ਭਰ ਕੇ ਵਾਰੀ-ਵਾਰੀ।
ਜਿਹੜੇ ਮੁਲਾਜ਼ਮ ਹੈ fire brigade 'ਚ ਲੱਗੇ ਹੈ, ਪਾਤੜਾਂ ਵੀ ਅੱਗ ਲੱਗੀ ਸੀ, ਉੱਥੇ ਪਤਾ ਲੱਗਿਆ ਚਾਰ ਪੰਜ ਮੁਲਾਜ਼ਮ ਝੁਲਸ ਵੀ ਗਏ ਥੇ।
ਉਹ ਹਾਂਜੀ।
ਕਿਸ ਤਰ੍ਹਾਂ ਹਾਲਾਤ ਹੈ, ਕੀ ਮਤਲਬ ਮੁਲਾਜ਼ਮਾਂ ਦੇ ਨਾਲ ਕੋਈ ਥੋੜਾ ਸਿਸਟਮ ਹੈ ਕੋਈ ਬਚਾਅ ਦਾ, ਤੁਹਾਨੂੰ ਸਰਕਾਰ ਵੱਲੋਂ ਕੋਈ ਮਿਲਦਾ ਸਮਾਨ?
ਨਹੀਂ ਸਰ, ਸਾਨੂੰ ਬਚਾਅ ਵੱਲੋਂ ਕੋਈ ਸਮਾਨ ਨਹੀਂ ਮਿਲਦਾ। ਮੈਤਰ ਅਸੀਂ 12-13 ਹਜ਼ਾਰ ਤੇ ਕੰਮ ਕਰ ਰਹੇ ਹਾਂ ਤੇ ਤਕਰੀਬਨ ਸਾਨੂੰ 15 ਸਾਲ ਹੋ ਗਏ ਆਊਟਸੋਰਸ ਤੇ ਕੰਮ ਕਰਦੇ। ਅੱਗ ਦੇ ਨੂੰ ਅਸੀਂ ਮੌਤ ਨਾਲ ਖੇਡਦੇ ਹਾਂ ਹਰ ਟਾਈਮ। ਤੇ ਅਸੀਂ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ ਜੀ ਵੀ ਇਹਨਾਂ ਕੱਚੇ ਮੁਲਾਜ਼ਮਾਂ ਦਾ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਕੋਈ।
ਕਿੰਨੇ ਕੁ ਮੁਲਾਜ਼ਮ ਕੰਮ ਕਰ ਰਹੇ ਸਮਾਣਾ ਫਾਇਰ ਦੇ ਵਿੱਚ?
ਸਾਡੇ ਕੋਲ ਸਾਡੇ ਕੋਲ 8 ਮੁਲਾਜ਼ਮ ਰੈਗੂਲਰ ਨੇ ਜੀ, ਪੱਕੇ ਨੇ, ਤੇ ਤਕਰੀਬਨ 10 ਕੁ ਸਾਡੇ ਕੋਲ ਮੁਲਾਜ਼ਮ ਐਸਐਸ ਏਜੰਸੀ ਰਾਹੀਂ ਨੇ, ਬਾਕੀ ਅਸੀਂ 22-23 ਲੋਕਲ ਠੇਕੇਦਾਰਾਂ ਨੇ ਲਗਾਤਾਰ 15 ਸਾਲ ਤੋਂ ਕੰਮ ਕਰ ਰਹੇ ਹਾਂ ਅਸੀਂ।
ਤਿੰਨ ਸ਼ਿਫਟਾਂ 'ਚ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.